ਨਗਰ ਨਿਗਮ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਪੂਰੇ ਸਿਖਰਾਂ ਤੇ ਪਹੁੰਚ ਚੁੱਕਾ ਹੈ ਤੇ ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਹੁਣ ਕੁਝ ਹੀ ਦਿਨਾਂ ਦਾ ਸਮਾਂ ਬਾਕੀ ਰਹਿ ਗਿਆ। ਇੱਕੀ ਦਸੰਬਰ ਨੂੰ ਲੋਕ ਆਪਣੇ ਆਪਣੇ ਵਾਰਡ ਦੇ ਵਿੱਚ ਆਪਣੇ ਪਸੰਦੀਦਾ ਉਮੀਦਵਾਰ ਨੂੰ ਕੌਂਸਲਰ ਬਣਾ ਕੇ ਨਿਗਮ ਦੇ ਵਿੱਚ ਭੇਜਣਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਵਾਰਡ ਨੰਬਰ ਸੱਠ ਤੋਂ ਸ਼ਿਰੋਮਣੀ ਅਕਾਲੀ ਦਲ ਦੇ ਉਮੀਦਵਾਰ ਭੁਪਿੰਦਰ ਸਿੰਘ ਭਿੰਦਾ ਵੱਲੋਂ ਗੁਰਦੇਵ ਨਗਰ ਦੇ ਤਿਰਕੋਣੀ ਪਾਰਕ ਦੇ ਵਿੱਚ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਸਮੇਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਭੁਪਿੰਦਰ ਸਿੰਘ ਭਿੰਦਾ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਭੁਪਿੰਦਰ ਸਿੰਘ ਭਿੰਦਾ ਦਾ ਕੀ ਸੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵਾਰਡ ਨੰਬਰ ਸੱਠ ਦੀ ਮੀਟਿੰਗ ਕੀਤੀ ਗਈ ਹੈ ਔਰ ਵਾਰਡ ਨੰਬਰ ਸੱਠ ਦੇ ਸਾਰੇ ਹੀ ਰੈਜ਼ੀਡੈਂਟਸ ਆਏ ਆ। Gurdev Nagar, Sargodha colony, New Lajpat Nagar, Shakti Nagar, pink flats, ਸਾਰੇ ਵਾਰਡ ਚੋਂ ਅੱਜ ਰੈਜ਼ੀਡੈਂਟਸ ਆਏ ਆ ਔਰ ਤੁਸੀਂ ਦੇਖਿਆ ਬੜੀ ਭਰਵੀਂ ਮੀਟਿੰਗ ਹੋਈ ਆ। ਪਰਮਾਤਮਾ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਦਾ ਬਹੁਤ ਵੱਡਾ ਹੁਲਾਰਾ ਮਿਲਿਆ ਅੱਜ। ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਮੈਂ ਬਹੁਤ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਵਿਕਾਸ ਕਾਰਜ ਕਰਵਾਏ ਸੀ ਪਿਛਲੇ ਸਮੇਂ ਦੌਰਾਨ। ਅੱਠ ਸਾਲ ਬਾਅਦ ਮੈਨੂੰ ਇਹ ਦੁਬਾਰਾ ਵਾਰਡ ਤੇ ਲੜਨ ਦਾ ਮੌਕਾ ਮਿਲਿਆ ਔਰ ਲੋਕਾਂ ਦੇ ਵਿੱਚ ਖੁਸ਼ੀ ਦਾ ਤੇ ਵਿਆਹ ਵਰਗਾ ਮਾਹੌਲ ਤੁਸੀਂ ਸਾਰਿਆਂ ਨੇ ਆਪ ਦੇਖਿਆ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਲੋਕਾਂ ਨਾਲ ਮਿਲਵਰਤਨ ਕਿੱਦਾਂ ਕਰਦੇ ਹੋ, ਤੁਸੀਂ ਕਮਿਟਮੈਂਟ ਦੇ ਪੱਕੇ ਹੋ ਜਾਂ ਕਿਵੇਂ ਹੋ, ਉਹ ਉਹਦੇ ਤੇ ਇਲੈਕਸ਼ਨ ਸਾਰੀ ਡਿਪੈਂਡ ਕਰਦੀ ਆ। ਔਰ ਜਿਹੜੇ ਕਮਿਟਮੈਂਟਸ ਮੈਂ ਕੀਤੀਆਂ ਸੀ ਪੁਰਾਣੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਵਿੱਚ, ਉਹ ਪੂਰੀਆਂ ਕਰਨ ਤੋਂ ਬਾਅਦ ਹੋਰ ਵੀ ਇੰਨਾ ਕੁਝ ਕੀਤਾ ਜਿਹਦੇ ਨਾਲ ਲੋਕ ਸਾਰੇ ਪ੍ਰਭਾਵਿਤ ਹੋਏ ਸੀ। ਪਹਿਲਾਂ ਮੈਂ ਵਾਰਡ ਨੰਬਰ ਛਪੰਜਾ ਨੂੰ ਮਾਡਲ ਵਾਰਡ ਡਿਕਲੇਅਰ ਕਰਾਇਆ ਸੀ ਬੜੀ ਮਿਹਨਤ ਕਰਕੇ, ਫਿਰ ਸਮਾਰਟ ਸਿਟੀ ਦੇ ਵਿੱਚ ਲਿਆਂਦਾ ਸੀ। ਔਰ ਮੈਂ ਇਨਸ਼ੋਰ ਕਰਦਾ ਸਾਰਿਆਂ ਨੂੰ, ਹੁਣ ਜਿਹੜਾ ਨਵਾਂ ਹਾਊਸ ਬਣਨ ਜਾ ਰਿਹਾ, ਔਨ ਲਾਈਵ ਕਹਿਣਾ ਵੀ ਇਸ ਵਾਰਡ ਨੂੰ ਦੁਬਾਰਾ ਹੁਣ ਵਾਰਡ ਨੰਬਰ ਸੱਠ ਨੂੰ ਲੁਧਿਆਣੇ ਦੇ ਵਿੱਚ as a model ward declare ਕਰਾਉਂਗਾ ਤਾਂ ਕਿ ਲੋਕਾਂ ਨੂੰ ਵੀ ਮਾਣ ਮਹਿਸੂਸ ਹੋਵੇ ਜੋ ਭਿੰਦੇ ਨੇ ਕਿਹਾ ਸੀ ਉਹ ਕਰਕੇ ਦਿਖਾਇਆ। ਔਰ ਗੁਰਦੇਵ ਨਗਰ ਦੀਆਂ ਸਾਰੀਆਂ ਪ੍ਰੋਬਲਮਸ ਨੂੰ, ਸਰਗੋਧਾ ਕਲੋਨੀ, ਸ਼ਕਤੀ ਨਗਰ, ਨਿਊ ਲਾਜਪਤ ਨਗਰ, ਸੰਤ ਈਸ਼ਰ ਸਿੰਘ ਫਲੈਟਸ, ਜਿੰਨੇ ਵੀ ਏਰੀਆ ਮੇਰੇ ਵਿੱਚ ਆਉਂਦੇ ਆ, ਸਾਰਿਆਂ ਦੀ ਡਿਵੈਲਪਮੈਂਟ ਇੱਕਸਾਰ ਹੋਊਗੀ। ਔਰ ਸਾਰੀ ਭਾਈਚਾਰਕ ਸਾਂਝ ਬਣਾ ਕੇ ਰੱਖਣਾ ਮੇਰਾ ਪਹਿਲਾ ਮੁੱਦਾ। ਭਾਈਚਾਰਕ ਸਾਂਝ ਹੋਣੀ ਜ਼ਰੂਰੀ ਹੈ। ਸਾਨੂੰ ਕਾਉਂਸਲਰ ਨੂੰ ਪਾਰਟੀ ਪੱਧਰ ਤੋਂ ਅਬਵ ਦੀ ਪਾਰਟੀ ਲਾਈਨ ਸਾਨੂੰ ਚੁਣਨਾ ਚਾਹੀਦਾ ਔਰ ਕਾਉਂਸਲਰ ਉਹ ਚੁਣਨਾ ਚਾਹੀਦਾ ਜਿਹੜਾ ਤੁਹਾਡੇ ਹਰ ਸਮੇਂ ਕੰਮ ਆਵੇ, ਤੁਹਾਡਾ ਧਿਆਨ ਰੱਖੇ ਔਰ ਤੁਹਾਡੇ ਅੱਛਾ ਇੱਕ ਐਨਵਾਇਰਮੈਂਟ ਦੇ ਸਕੇ। ਲਾਅ ਐਂਡ ਆਰਡਰ ਦੀ ਸਥਿਤੀ ਆਪਣੇ ਵਾਰਡ ਦੇ ਵਿੱਚ ਠੀਕ ਰੱਖਣੀ ਕਾਉਂਸਲਰ ਦੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਕੀ ਕਮੀਆਂ ਨੇ, ਕਿੱਦਾਂ ਦੂਰ ਕੀਤੀਆਂ ਜਾ ਸਕਦੀਆਂ। ਸੋ ਮੈਂ ਸਮਝਦਾ ਐਡਾ ਪੌਸ਼ ਇਲਾਕਾ, ਇਹਨੂੰ ਹਾਲੇ ਕਈ ਸਹੂਲਤਾਂ ਤੋਂ ਵਾਂਝਾ ਰਹਿ ਗਿਆ ਤੇ ਹੁਣ ਅਸੀਂ ਉਹ ਸਹੂਲਤਾਂ ਅਸੀਂ ਜ਼ਰੂਰ ਦਵਾਵਾਂਗੇ। ਔਰ ਮੈਂ ਲੋਕਾਂ ਨੂੰ ਅਪੀਲ ਕਰਦਾ, ਕਾਈਂਡਲੀ ਵੋਟ, ਤੁਸੀਂ ਇਮਾਨਦਾਰੀ ਨੂੰ ਵੋਟ ਕਰੋ, ਕਿਉਂਕਿ ਜਿਹੜੀ ਮੈਂ ਲੜਾਈ ਲੜ ਰਿਹਾ, ਮੈਂ ਇੱਕ ਕਰਪਸ਼ਨ ਦੇ ਖਿਲਾਫ, ਜਿਹੜੇ ਮੇਰੇ ਓਪੋਨੈਂਟ ਖੜੇ ਨੇ ਮਮਤਾ ਆਸ਼ੂ ਜੀ ਤੇ ਭਾਰਤ ਭੂਸ਼ਣ ਆਸ਼ੂ ਜੀ ਦੀ ਪਤਨੀ, ਇਹ ਇੱਕ ਕਰਪਸ਼ਨ, ਗੁੰਡਾਗਰਦੀ ਔਰ ਹੰਕਾਰੀ ਪਰਿਵਾਰ ਦੇ ਖਿਲਾਫ ਮੈਂ ਇਲੈਕਸ਼ਨ ਲੜ ਰਿਹਾ ਔਰ ਮੈਂ ਲੋਕਾਂ ਨੂੰ ਕਹਿਣਾ, ਤੁਸੀਂ ਮੈਨੂੰ ਮੈਨੂੰ ਯਕੀਨ ਆ ਤੁਸੀਂ ਇਮਾਨਦਾਰੀ ਨੂੰ, ਡੈਡੀਕੇਸ਼ਨ ਨੂੰ, ਕੰਮ ਕਰਨ ਨੂੰ ਪਹਿਲ ਦਿਓਗੇ ਔਰ ਮੈਨੂੰ ਵਾਰਡ ਨੰਬਰ ਸੱਠ ਤੋਂ ਇੱਕ ਵਾਰੀ ਫੇਰ ਮੌਕਾ ਦੇ ਕੇ ਤੁਸੀਂ ਕਾਉਂਸਲਰ ਬਣਾਓਗੇ। ਸਾਰੇ ਹੀ ਵੋਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ। Thank you very much.